हैनरी साहब देखो हैनी साहब हैनरी साहब हैनरी साहब ए तरीका है बोलन का यह थोड़ा तरीका है यह तरीका है बोलना बैठो प्लीज बैठो बैठो प्लीज इस पवित्र हाउस गाल मन रहे हो एक चंगी गल इस पवित्र हाउस गाल क्या हाउस गाला क्डण आयो नहीं, नहीं हैरी साहब एक मिनट जवाब दाउसू चेयरमेंट जवाब दोसौ स्पीकर साहब धन्यवाद ਤੁਸੀਂ ਅੱਜ ਨਸ਼ੇ ਦੇ ਮੁੱਦੇ ਦੇ ਉੱਤੇ ਮੈਨੂੰ ਅੱਜ ਇਸ ਉਜ਼ੀਮ ਸਦਨ ਦੇ ਵਿੱਚ ਬੋਲਣ ਦਾ ਮੌਕਾ ਦਿੱਤਾ ਮੈਂ ਆਪਣੀ ਗੱਲ ਤੋਂ ਦੇ ਅੱਗੇ ਇਸ ਸਦਨ ਦੇ ਵਿੱਚ ਜੀਮਾ ਸਰ ਕਿਉਂ ਕਰਦੇ ਆਪਾਂ ਦੇਖੋ ਜੀਮਾ ਸਰ ਕਿਉਂ ਕਰਦੇ ਆਪਾਂ ਹਰ ਕਿਵੇਂ ਕੰਟੀਨਿਊ ਕਰੀਏ ਇਹਨਾਂ ਨੂੰ ਇੱਕ ਮਿੰਟ ਬਿਠਾਓ ਤਾਂ ਸਹੀ ਨਾ ਸਰ ਇਹ ਤਾਂ ਸਾਰਾ ਦੇਖੋ ਡਿਸਟਰਬ ਕਰ ਰਹੇ ਨੇ ਆ ਖੈਰਾ ਸਾਹਿਬ ਜਾਣ ਬੁੱਝ ਕੇ ਡਿਸਟਰਬ ਕਰਨ ਲੱਗੇ ਜੋ ਕੁਝ ਵੀ ਚੇਰ ਦੀ ਆਗਿਆ ਤੋਂ ਬਿਨਾ ਕਿਹਾ ਗਿਆ ਹੈ ਔਰ ਕਾਰਨਾਂ ਕੀਤਾ ਜਾਵੇ ਐਨੇ ਇੰਪੋਰਟੈਂਟ ਇਸ਼ੂ ਤੇ ਸਰ ਗੱਲ ਚੱਲ ਰਹੀ ਆ ਔਰ ਖੈਰਾ ਸਾਹਿਬ ਪੂਰੇ ਦੇ ਪੂਰੇ ਡਿਸਟਰਬ ਕਰਨ ਲੱਗੇ ਹੋਏ ਨੇ ਮਾਹੌਲ ਤੁਸੀਂ ਬਹੁਤ ਬੋਲ ਲਏ ਜੀ ਬੈਠੋ ਹੁਣ ਬਹੁਤ ਜੀ ਮਾ ਸਾਹਿਬ ਬੈਠੋ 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 ਖੈਰਾ ਸਾਹਿਬ ਦੇਖੋ ਸਰ ਖੈਰਾ ਸਾਹਿਬ ਉਹ ਪਰਸਨਲ ਦੇਖੋ ਪਰਸਨਲ ਅਟੈਕ ਤੁਸੀਂ ਹੁਣ ਬਥੇਰੇ ਕਰ ਲੇ ਸਾਹਿਬ ਸਾਹਿਬ ਚੇਰ ਨੂੰ ਡਰੈਸ ਕਰੋ ਜੇ ਨੂੰ ਡਰੈਸ ਕਰੋ ਬੋਲੋ ਗੱਲ ਸ਼ੁਰੂ ਕਰੋ ਬੈਠੋ ਬੈਠੋ ਬੈਠਣ ਨੂੰ ਬਿਠਾਣਾ ਮੇਰਾ ਕੰਮ ਹੈ ਤੁਸੀਂ ਬੋਲੋ ਮੈਂ ਮੈਂ ਮੇਰੀ ਮੇਰੀ ਗੱਲ ਤਾਂ ਸੁਣੋ ਬਹਿ ਜਾਓ 10 ਮਿੰਟ 10 ਮਿੰਟ ਸਾਹਿਬ ਚੇਅਰ ਨੂੰ ਡਰੈਸ ਕਰੋ ਮੈਂ ਅਗਲਾ ਬਨਾਰਾ ਬੁਲਾ ਦੇਣਾ ਫਿਰ ਮੈਂ ਮੇਰੀ ਮੈਂ ਸਭ ਤੋਂ ਪਹਿਲਾਂ ਮਾਨੀਓਕ ਸਪੀਕਰ ਸਾਹਿਬ ਤੁਹਾਡਾ ਧੰਨਵਾਦ ਕਰਦਾ ਤੁਸੀਂ ਅੱਜ ਇਸ ਪਵਿੱਤਰ ਸਦਨ ਦੇ ਵਿੱਚ ਨਸ਼ਿਆਂ ਦੇ ਉੱਤੇ ਜਿਹੜਾ ਅੱਜ ਵਿਸ਼ੇਸ਼ ਤੁਸੀਂ 2 ਘੰਟੇ ਦਾ ਬਹਿਸ ਰੱਖੀ ਹੈ ਇਹਦੇ ਉੱਤੇ ਬੋਲਣ ਦਾ ਮੌਕਾ ਦਿੱਤਾ ਅੱਜ ਆਪਾਂ ਅੱਜ ਇਸ ਸਦਨ ਨੂੰ ਸਾਰੇ ਜਣੇ ਵਾਚ ਕਰ ਰਹੇ ਨੇ ਦੇਖ ਰਹੇ ਨੇ ਪੰਜਾਬ ਦੇ ਲੋਕੀ ਅੱਜ 3 ਕਰੋੜ ਪੰਜਾਬੀ ਬਾਹਰ ਬੈਠੇ ਪੰਜਾਬੀ ਅੱਜ ਦੇਖਣ ਲੱਗੇ ਹੋਏ ਨੇ ਕਿ ਅੱਜ ਨਸ਼ਿਆਂ ਦੇ ਉੱਤੇ ਇਹ ਜਿਹੜੀ ਬਹਿਸ ਹੈ ਇਹ ਮਤਲਬ ਕਿ ਇਹ ਕਿੱਧਰ ਨੂੰ ਫੈਸਲਾ ਕੋ ਨਾ ਹੋਊਗੀ ਦੇਖੋ ਗੱਲ ਇੱਕ ਹੈ ਪੰਜਾਬ ਨੇ ਅਲੱਗ-ਅਲੱਗ ਸਰਕਾਰਾਂ ਹੰਡਾਈਆਂ ਪੰਜਾਬ ਨੇ ਸ਼੍ਰੋਮਣੀ ਅਕਾਲੀ ਦਲ ਤੇ ਭਾਜਪਾ ਦਾ ਨੌ ਮਾਸ ਦਾ ਰਿਸ਼ਤਾ ਵੀ ਦੇਖਿਆ ਹੋਇਆ ਉਰੇ ਉਹ ਵੀ ਸਰਕਾਰ ਹੰਡਾਈ ਹੋਈ ਹੈ ਪੰਜਾਬ ਨੇ ਕਾਂਗਰਸ ਪਾਰਟੀ ਦੀ ਇੰਡੀਵਿਜੂਅਲ ਸਰਕਾਰ ਵੀ ਹੰਡਾ ਕੇ ਦੇਖੀ ਹੋਈ ਹੈ ਔਰ ਪੰਜਾਬ ਨੇ ਹੁਣ ਇਸ ਸਮੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਰੇ ਚੱਲ ਰਹੀ ਹੈ ਹੁਣ ਮਸਲਾ ਇੱਕ ਹੈ ਕਿ ਜਿਹੜਾ ਨਸ਼ਾ ਹੈ ਨਸ਼ੇ ਦਾ ਕੋਡ ਪੰਜਾਬ ਦੇ ਵਿੱਚ ਆਇਆ ਕਦੋਂ ਆਇਆ ਕਿੱਥੋਂ ਆਇਆ ਇਹਦੇ ਤੇ ਡਿਸਕਸ਼ਨ ਕਰਨੀ ਹੈ ਦੇਖੋ ਨੰਬਰ 1 ਹੈ ਜੀ ਕਿ 2007 ਤੋਂ ਪਹਿਲਾਂ ਕਿਸੇ ਨੇ ਸਿੰਥੈਟਿਕ ਨਸ਼ੇ ਦਾ ਨਾਮ ਨਹੀਂ ਸੁਣਿਆ ਸੀ ਘੱਟ ਕਿਤੇ ਇਕਾ ਦੁਕੀ ਕਿਤੇ ਸੁਣਿਆ ਹੋਵੇ ਸਾਡੇ ਤਾਂ ਜ਼ਹਿਨ 'ਚ ਹੈ ਨਹੀਂ ਅੱਗੇ ਜਿਹੜਾ ਨਸ਼ਾ ਕੋਈ ਗੱਲ ਕਰਦਾ ਸੀ ਕੋਈ ਕਿਤੇ ਗੱਲ ਕਰਦਾ ਹੁੰਦਾ ਸੀਗਾ ਵੀ ਫੁਲਾਣਾ ਪਿੰਡ 'ਚ ਕੋਈ ਫੀਮ ਕਹਿੰਦਾ ਭੁੱਕੀ ਕਹਿੰਦਾ ਇਹ ਸੁਣਦੇ ਹੁੰਦੇ ਸੀ ਪਰ ਇਹ ਸਿੰਥੈਟਿਕ ਨਿਸ਼ਾਨੀ ਸੀ ਸੋਣ ਦੇ ਸੱਤ ਦੇ ਵਿੱਚ ਐਸੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਭਾਜਪਾ ਦੇ ਨਾਲ ਗੱਠ ਜੋੜਦੀ ਆਈ ਕਿ ਉਸ ਸਰਕਾਰ ਦੇ ਦੌਰਾਨ ਪਹਿਲੀ ਵਾਰ ਪੰਜਾਬ ਦੇ ਵਿੱਚ ਚਿੱਟਾ ਇੰਟਰੋਡਿਊਸ ਹੋਇਆ ਵੀ ਚਿੱਟਾ ਨਾਮ ਦੀ ਕੋਈ ਚੀਜ਼ ਆ ਚੁੱਕੀ ਹੈ ਦੱਸੋ ਘਰ ਘਰ ਤੱਕ ਨਹੀਂ ਪਹੁੰਚਿਆ ਦੱਸੋ ਪਿੰਡ ਪਿੰਡ ਤੱਕ ਨਹੀਂ ਪਹੁੰਚਿਆ ਦੱਸੋ ਸ਼ਹਿਰਾਂ ਤੱਕ ਨਹੀਂ ਪਹੁੰਚਿਆ ਦੱਸੋ ਜਿਹੜੇ ਇੰਟਰਨੈਸ਼ਨਲ ਡਰੱਗ ਤਸਕਰ ਸੀ ਤੁਸੀਂ ਦੱਸੋ ਕਿ ਅਕਾਲੀ ਦਲ ਦੇ ਕਹਿੰਦੇ ਕਹਾਂ ਦੇ ਜਿਹੜੇ ਅੱਜ ਲੀਡਰ ਅੰਦਰ ਬੈਠੇ ਨੇ ਉਹਨਾਂ ਦੇ ਘਰਾਂ 'ਚ ਨਹੀਂ ਰੁਕਦੇ ਸੀ ਉਹਨਾਂ ਦੇ ਵਹੀਕਲ ਪਰਸਨਲ ਵਹੀਕਲ ਕਿਉਂ ਯੂਜ਼ ਨਹੀਂ ਕਰਦੇ ਸੀ ਕਰਦੇ ਸੀ ਇਹ ਸਾਰੀ ਇਹ ਕੇਸ ਆ ਜਿਹੜਾ ਇਹ ਪੂਰੇ ਪੰਜਾਬ ਅੱਗੇ ਨੰਗਾ ਚਿੱਟਾ ਹੋ ਚੁੱਕਿਆ ਜਦੋਂ 2007 ਤੋਂ 17 ਤੱਕ ਅਕਾਲੀ ਆਪਣੀ ਸਰਕਾਰ ਹੰਡਾ ਕੇ ਤੇ ਘਰ ਘਰ ਤੱਕ ਚਿੱਟਾ ਪਚਾ ਕੇ ਜਾਂਦੇ ਬਣੇ ਦਾ 2017 ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆ ਗਈ। ਕਾਂਗਰਸ ਪਾਰਟੀ ਦੀ ਸਰਕਾਰ ਕਿਸ ਬਿਆਖਤੇ ਆਈ ਸੀਗੀ ਜੀ? ਕਾਂਗਰਸ ਪਾਰਟੀ ਦੀ ਸਰਕਾਰ ਇਸ ਬਿਆਖਤੇ ਆਈ ਸੀ ਕਿ ਲੋਕਾਂ ਨੇ ਫੇਰ ਇੱਕ ਵਾਰ ਗੁਰੂ ਦੀ ਬਾਣੀ ਨੂੰ ਲੋਕਾਂ ਨੇ ਇੱਕ ਵਾਰ ਫੇਰ ਗੁਰੂ ਨੂੰ ਪ੍ਰਤੱਖ ਮੰਨਦੇ ਹੋਏ ਇਹ ਸੋਚਿਆ ਕਿ ਇੱਕ ਚੰਗੇ ਘਰਾਣੇ ਦਾ ਬੰਦਾ ਇੱਕ ਉੱਚ ਘਰਾਣੇ ਦਾ ਬੰਦਾ ਗੁਰੂ ਸਾਹਿਬ ਦੀ ਬਾਣੀ ਦੀ ਸੌਖਾ ਰਿਹਾ ਹੈ। ਦੇਖ ਕੇ ਇਹ ਕਹਿ ਰਿਹਾ ਕਿ ਸ਼ਾਇਦ ਪੰਜਾਬ ਦਾ ਹੁਣ ਭਲਾ ਹੋ ਸਕਦਾ ਹੈ ਵੀ ਇਹਨਾਂ ਨੂੰ ਮੌਕਾ ਇੱਕ ਵਾਰ ਫੇਰ ਦੇ ਕੇ ਦੇਖਿਓ ਪਰ ਕਹਿੰਦੇ माथे तिलक ਹੱਥ ਮਾਲਾ ਬਾਨਾ ਲੋਗਨ ਰਾਮ ਖਿਲਾਉਣਾ ਜਾਣਾ ਖਿਲਾਉੜਿਆ ਵਾਂਗ ਖਿਲਾਉੜਿਆ ਵਾਂਗ ਬਾਪੇ ਦੀ ਬਾਣੀ ਨਾਲ ਖੇលਿਆ ਝੂਟੀਆਂ ਸੋਹਾ ਖਾਦੀਆਂ ਉਹਦਾ ਰਿਜ਼ਲਟ ਕੀ ਨਿਕਲਿਆ ਉਹਦਾ ਰਿਜ਼ਲਟ ਇਹ ਨਿਕਲਿਆ ਕਿ ਜਿਹੜਾ ਚੱਟਾ ਜਿੰਨੀ ਰਫਤਾਰ ਨਾਲ ਬਿਕ ਰਿਆ ਸੀ ਮੈਂ ਆ ਆ ਦਿਖਾ ਰਿਹਾ ਆ ਦੇਖਿਓ ਮਾਰੇਓ ਨਿਗਾ ਇਧਰ ਫੋਕਸ ਕਰੋ ਇਹ ਹਿੰਦੁਸਤਾਨ ਟਾਈਮਜ਼ ਦੀ 23 4 2021 ਦੀ ਇਹ ਇੱਕ ਖਬਰ ਲੱਗੀ ਹੋਈ ਆ ਜੀ ਇਸ ਖਬਰ ਚ ਕੀ ਲਿਖਦੇ ਨੇ ਡੀ ਐਸ ਟੀ ਐਫ ਹੈਜ਼ ਅਰੈਸਟਡ ਗੁਰਦੀਪ ਰਾਣੋ ਇਨ ਨੋਵੇmber 2020 ਐਂਡ ਸੀਜ਼ਡ 8 ਕਾਰਸ ਇਨਕਲੂਡਿੰਗ ਅ ਜੈਗਵਾਰ a q7 audi a toyota fortuner and a bmw from his palatial house it had had also recovered 5.39 kg heroin and illegal arms from him in a special operation rano who owned only a scooter until 2015 ਅਲੈਕਟ ਅਮੇਸਟ ਪ੍ਰੋਪਰਟੀ ਆਫ ਰੁਪੀਸ 50 ਕਰੋੜ ਇਨਾਂ ਸਪੈਨ ਆਫ 4 ਇਅਰਸ ਜਿਹੜਾ ਅਕਾਲੀਆਂ ਦਾ ਸਰਪੰਚ ਹੋਵੇ ਪੈਰ ਹਲਕੇ ਤੋਂ ਜਿਹੜਾ ਅਕਾਲੀਆਂ ਦਾ ਯੂਥ ਦਾ ਪ੍ਰਧਾਨ ਹੋਵੇ ਪੈਰ ਹਲਕੇ ਤੋਂ ਤੇ ਜਦੋਂ ਉਸ ਸਮੇਂ ਇਹਨੂੰ ਕੌਣ ਸ਼ੈਲਟਰ ਦਿੰਦਾ ਰਿਹਾ ਜੀ ਕੋਈ ਦੱਸ ਸਕਦਾ ਕੋਈ ਬੋਲ ਕੇ ਦੱਸ ਸਕਦਾ ਕੌਣ ਸ਼ੈਲਟਰ ਦਿੰਦਾ ਰਿਹਾ ਤੜਲੇ ਨਾਲ ਤੜਲੇ ਨਾਲ ਇਸ ਬੰਦੇ ਨੇ ਦਸ਼ਾ ਵੇਚਿਆ ਅੱਧਾ ਪੰਜਾਬ ਗਾਲਾਂ ਦੇ ਵਿੱਚ ਇਹ ਬੰਦਾ ਸਖਸ਼ਮ ਹੋਇਆ ਉਸ ਤੋਂ ਬਾਅਦ ਸਰਕਾਰ ਪਲਟਗੀ ਜੀ ਸਰਕਾਰ ਪਲਟੀ 4 ਸਾਲ 4 ਸਾਲ ਕਾਂਗਰਸ ਪਾਰਟੀ ਦੇ ਵਿੱਚ ਇਸ ਬੰਦਾ ਕਾਂਗਰਸ ਦੀ ਸਰਕਾਰ ਦੇ ਵਿੱਚ ਅੱਗੇ ਜਿਪਸੀ ਲਾ ਕੇ ਲਾਲ ਬੀਕਨ ਲਾਲ ਬੱਤੀ ਲਾ ਕੇ ਇਹ ਇਨਸਾਨ ਵੱਖ-ਵੱਖ ਅਫਸਰਾਂ ਤੋਂ ਇੱਕ ਇੱਕ ਗਨਮੈਨ ਲੈ ਕੇ ਚਾਰ ਗਨਮੈਨ ਲੈ ਕੇ ਚਾਰ ਬਾਉਂਸਰ ਲੈ ਕੇ ਔਰ ਇਹ ਬੰਦਾ ਉਸ ਸਮੇਂ ਦੇ ਫਾਰਮਰ ਸੀਐਮ ਦੇ ਉਸਟੀ ਨੂੰ ਆਪਣੀ ਗੱਡੀ ਦੀ ਅਗਲੀ ਸੀਟ ਤੇ ਬਿਠਾ ਕੇ ਚਿੱਟੇ ਦਾ ਵਪਾਰ ਕਰਦਾ ਰਿਹਾ ਔਰ ਚਾਰ ਸਾਲਾਂ ਚ ਇਹਨੇ ਐਸਟੀਐਫ ਕਹਿੰਦੀ ਹੈ ਕਿ ਇਹਨੇ ਸਕੂਟਰ ਤੋਂ ਸਕੂਟਰ ਤੋਂ 50 ਕਰੋੜ ਰੁਪਏ ਦੀ ਪ੍ਰਾਪਰਟੀ ਬਣਾ ਲਈ ਉਦੋਂ ਕਿੱਥੇ ਸੁੱਤੇ ਪਏ ਸੀ ਜੀ ਆਪਾਂ ਦੱਸੋ ਕਿੱਥੇ ਸੀ ਅੱਜ ਜਿਹੜੇ ਨਸ਼ੇ ਦੀਆਂ ਗੱਲਾਂ ਕਰਦੇ ਕਿੱਥੇ ਸੀਗੇ ਜੀ ਅਗਲੀ ਕੱਲ੍ਹ ਆ ਪੜੋ ਜੀ ਇੱਕ ਹੋਰ ਇਹਦੇ 'ਚ ਲਿਖਦੇ ਨੇ ਕਹਿੰਦੇ ਅवैध ਇਹ 224 2020 ਦੀ ਇਹ ਖਬਰ ਹੈ ਔਰ ਇਹ ਜੱਗ ਬਾਣੀ ਪੰਜਾਬ ਕੇਸਰੀ ਅਖਬਾਰ ਦੀ ਖਬਰ ਹੈ ਜੀ ਕੋਈ ਐਵੇਂ ਅਖਬਾਰ ਨਹੀਂ ਹੈ ਸੋ ਇਹਦੇ 'ਚ ਲਿਖਿਆ ਕਹਿੰਦੇ ਅवैध ਸ਼ਰਾਬ ਫੈਕਟਰੀ ਕੀ ਪਾਰ ਪਰਦਾ ਫਾਸ਼ ਪੰਜ ਕਾਬੂ ਇੱਕ ਫਰਾਰ ਇਹ ਪੂਰੇ ਪੰਜਾਬ ਦੇ ਅੰਦਰ ਨਸ਼ੇ ਦੀਆਂ ਇਸ ਇਹ ਨਜਾਇਜ਼ ਸ਼ਰਾਬ ਫੈਕਟਰੀਆਂ ਚੱਲੀਆਂ 22 4 2020 ਨੂੰ ਖਬਰ ਲੱਗੀ ਹੈ ਤੇ ਇਸ ਦੇ ਵਿੱਚ ਕਿਹੜੀ ਕਿਹੜੀ ਸ਼ਰਾਬ ਦੀਆਂ ਬੋਟਲਸ ਇਲੀਜੀਟ दारू ਜਿਹੜੀ ਸ਼ਰਾਬ ਸੀ ਉਹ ਉਹ ਜਿਹੜੀਆਂ ਚੰਗੀਆਂ ਬ੍ਰਾਂਡ ਦੀਆਂ ਬੋਤਲਾਂ ਦੇ ਵਿੱਚ ਭਰ ਕੇ ਸਪਲਾਈ ਹੁੰਦੀ ਨਹੀਂ ਔਰ ਕਿੰਨੇ ਸਾਲ ਇਹ ਸ਼ਰਾਬ ਫੈਕਟਰੀਆਂ ਚੱਲਦੀਆਂ ਰਹੀਆਂ ਉਸਮ ਸਰਕਾਰ ਕੀ ਦੀ ਸੀ ਕਾਂਗਰਸ ਦੀ ਔਰ ਇਹਦੇ ਚ ਸਿੱਧੇ ਇਲਜ਼ਾਮ ਸਿੱਧੇ ਇਲਜ਼ਾਮ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰੂੰਗਾ ਐਡਾ ਪਲੰਦਾ ਬਣਿਆ ਪਿਆ ਕਰੋਤਕੇਰਾ ਦੇਸ਼ ਇਹਨਾਂ ਨੇ ਪਤਾ ਲੱਗਣ ਕਿਹੜੇ ਕਿਹੜੇ ਨਾਲ ਰਲੇ ਹੋਏ ਸੀ ਜਿਹੜੇ ਸਾਫਤਾ ਮੁੱਖ ਮੰਤਰੀ ਦਾ ਪੋਤਾ ਇਹਦੇ ਵਿੱਚ ਇਹ ਸ਼ਰਾਬ ਫੈਕਟਰੀ ਚ ਹਿੱਸੇਦਾਰ ਸੀ ਮੈਂ ਤੁਹਾਨੂੰ ਦੱਸਦਾ ਔਰ ਕੱਲਾ ਉਹ ਨਹੀਂ ਕਾਂਗਰਸ ਦਾ ਇੱਕ ਵરિਸ਼ਟ ਵਰਕਰ ਕੰਗਰਸ ਦਾ ਇੱਕ ਮਿਰਿਸ਼ਟ ਵਰਕਰ ਉਹਦੇ ਪਿਤਾ ਦੇ ਨਾਮ ਤੇ ਉਹਦੇ ਪਿਤਾ ਦੇ ਨਾਮ ਤੇ ਉਹਦੇ ਫਾਦਰ ਦੇ ਨਾਮ ਤੇ ਇਸ ਸੜਾ ਫੈਕਟਰੀ ਦਾ ਮੀਟਰ ਲੱਗਿਆ ਹੋਇਆ ਸੀਗਾ ਨਜਾਇਜ਼ ਮੀਟਰ ਕੋਈ ਜਵਾਬ ਦੇ ਸਕਦਾ ਜੀ ਅੱਜ ਅੱਜ ਗੱਲਾਂ ਕਰਦੇ ਨੇ ਕਿ ਅਸੀਂ ਹੈ ਜੀ ਅੱਜ ਗੱਲਾਂ ਕਰਦੇ ਨੇ ਕਿ ਅਸੀਂ ਅਸੀਂ ਮਤਲਬ ਕਿ ਨਸ਼ੇ ਨਸ਼ੇ ਦੇ ਖਿਲਾਫ ਡਿਬੇਟ ਕਰਨੀ ਹੈ ਜੀ ਸਾਥ ਕੇ ਕਰੋ ਜੰਮ ਜੰਮ ਕਰੋ ਮੈਂ ਮੈਂ ਸਪੀਕਰ ਸਾਹਿਬ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਨਸ਼ਾ ਆਇਆ ਕਿੱਥੋਂ ਜ਼ਿੰਦਗੀ ਦੇਖੋ ਮਾਨਯੋਗ ਸਪੀਕਰ ਸਾਹਿਬ ਮੈਂ ਥੋੜੀ ਜਿਹੀ ਹੁਣ ਇਸ ਤੋਂ ਹਟ ਕੇ ਗੱਲ ਕਰਨੀ ਚਾਹੁੰਦਾ ਕਿਉਂਕਿ ਜ਼ਰੂਰੀ ਹੈ ਇਹ ਵੀ ਕਿਉਂਕਿ ਪਿੱਛੇ ਜੋ ਹੋ ਗਿਆ ਅਸੀਂ ਅੱਗਾ ਤੋਂ ਸੁਧਾਰ ਸਕਦੇ ਹਾਂ ਅੱਗਾ ਸੁਧਾਰਨ ਲਈ ਸਾਨੂੰ ਕੁਝ ਜ਼ਿੰਦਗੀ ਦੇ ਵਿੱਚ ਮਾਪਦੰਡ ਸੈੱਟ ਕਰਨੇ ਪੈਣੇ ਸਪੀਕਰ ਸਾਹਿਬ ਜਿਹੜਾ ਮਨੁੱਖ ਸੀ ਨਾ ਮਨੁੱਖ ਮਨੁੱਖ ਜਾਨਵਰਾਂ ਤੋਂ ਅੱਡ ਕਦੋਂ ਹੋਇਆ ਦੇਖੋ ਅਸੀਂ ਆਮ ਤੌਰ ਤੇ ਪੰਜ ਵਿਕਾਰ ਆਪਣੇ ਸਰੀਰ ਚ ਕਹਿੰਦੇ ਆ ਵੀ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇਖੋ ਤਿੰਨ ਵਿਕਾਰ 84 ਲੱਖ ਜੂਨੀਆਂ ਚੋਂ ਇੱਕ ਜੂਨੀ ਛੱਡ ਦਿਓ ਸਿਰਫ ਇਨਸਾਨ ਦੀ 83 ਲੱਖ 99 ਹਜ਼ਾਰ 999 ਜੂਨੀਆਂ ਚ ਕਾਮ ਵੀ ਪਿਆ ਕ੍ਰੋਧ ਵੀ ਪਿਆ ਤੇ ਮੋਹ ਵੀ ਪਿਆ ਗੱਲ ਸਮਝੋ ਪਰ ਲੋਭ ਤੇ ਹੰਕਾਰ ਨਹੀਂ ਆ ਉਹਨਾਂ ਕੋ ਲੋਭ ਤੇ ਹੰਕਾਰ ਮਨੋਦਸ਼ਾ ਦੇ ਬਿਸ਼ੇ ਨੇ ਇਹ ਮਨੋਦਿਸ਼ਾ ਦੇ ਵਿਸ਼ੇ ਹੋਣ ਕਰਕੇ ਮਨੁੱਖ ਨੂੰ ਮਨ ਮਿਲਿਆ ਸੀ ਤਾਂ ਇਸ ਕਰਕੇ ਜਿਹੜਾ ਲੋਭ ਤੇ ਹੰਕਾਰ ਹੈ ਇਸ ਲੋਭ ਤੇ ਹੰਕਾਰ ਦੇ ਇਹ ਮਨੁੱਖ ਦੇ ਅੰਦਰ ਵਿੱਚ ਪਨਪ ਕੇ ਇਹ ਸਾਰੇ ਮਾੜੇ ਕੰਮ ਉੱਠੇ ਕੰਮ ਕਰਾਣੇ ਸ਼ੁਰੂ ਕੀਤੇ ਮਾਣਯੋਗ ਸਪੀਕਰ ਸਾਹਿਬ ਮੈਂ ਉਹਰੇ ਬਾਬਾ ਬੁੱਲੇ ਸ਼ਾਹ ਜੀ ਦੇ ਬਾਰੇ ਚਿਕ ਜੋ ਨਾਲ ਲਿਖਿਆ ਹੈ ਬਾਬਾ ਬੁੱਲੇ ਸ਼ਾਹ ਜੀ ਲਿਖਦੇ ਨੇ ਕਹਿੰਦੇ ਵੇਖ ਆਸਮਾਨਾਂ ਤੇ ਉੜਦੇ ਪੰਛੀ ਵੇਖ ਤੇ ਸਹੀ ਕੀ ਕੁਝ ਕਰਦੇ ਨੇ ਕਹਿੰਦੇ ਨਾ ਉਹ ਕਰਦੇ ਰਿਸਕ ਜ਼ਖੀਰਾ ਤੇ ਨਾ ਉਹ ਭੁੱਖੇ ਮਰਦੇ ਨੇ ਕਹਿੰਦੇ ਬੰਦੇ ਹੀ ਕਰਦੇ ਰਿਸਕ ਜ਼ਖੀਰਾ ਤੇ ਬੰਦੇ ਹੀ ਭੁੱਖੇ ਮਰਦੇ ਨੇ ਸਰ ਕੋਈ ਪਸ਼ੂ ਕੋਈ ਪੰਛੀ ਕੋਈ ਜਾਨਵਰ ਰਿਸਕਾਂ ਦੇ ਜ਼ਖੀਰੇ ਨਹੀਂ ਕਰਦਾ ਪਰ ਉਹ ਭੁੱਖੇ ਵੀ ਨਹੀਂ ਮਰਦੇ ਸਰ ਇਨਸਾਨ ਕਿਸ ਹੱਦ ਤੱਕ ਗਿਰਿਆ ਚਾਰ ਛੱਲਣ ਕਮਾਣ ਪਿੱਛੇ ਚਾਰ ਛੱਲਣ ਕਮਾਣ ਪਿੱਛੇ ਤੇ ਚਾਰ ਵੋਟਾਂ ਪਿੱਛੇ ਸਰ ਘਰ ਘਰ ਤੱਕ ਨਸ਼ਾ ਬਚਾਤਾ ਸਰ ਚਾਰ ਪੈਸਿਆਂ ਪਿੱਛੇ ਚਾਰ ਟੁੱਕਾਂ ਪਿੱਛੇ ਨਸ਼ੇ ਦਾ ਵਪਾਰ ਕਰਨ ਲੱਗੇ ਘਰਾਂ ਤੇ ਲੋਕਾਂ ਦੇ ਚਿੱਟਾ 70 ਬਿਠਾ ਕੇ 70 ਬਿਠਾ ਕੇ ਤੇ ਸਰ ਉਸ ਪੈਸੇ ਦੇ ਨਾਲ ਆਪਣੇ ਟੱਬਰਾਂ ਦੇ ਲਈ ਐਸ਼ੋ ਇਸ਼ਰਤ ਐਸ਼ੋ ਆਰਾਮ ਪਾਣ ਲੱਗੇ ਸਰ ਬਖਸ਼ੇ ਜਾਣਗੇ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਉਸ ਅਕਾਲ ਪੁਰਖ ਦੀ ਉਸ ਪਰਮਾਤਮਾ ਦੀ ਕਚਹਿਰੀ 'ਚ ਇਹ ਬਖਸ਼ੇ ਜਾਣਗੇ ਕੀ ਹਸ਼ਰ ਹੋਊਗਾ ਇਹਨਾਂ ਦਾ ਜਿਵੇਂ ਮੈਂ ਮੇਰੇ ਤੋਂ ਪਹਿਲਾਂ ਕਹਿ ਕੇ ਗਏ ਨੇ ਜਿੱਥੇ ਅਮਲਾਂ ਦੇ ਨਿਵੇੜੇ ਹੋਣੇ ਨੇ ਨਾ ਉੱਥੇ ਜਾਤ ਤੇ ਬਾਤ ਨਹੀਂ ਕਿਸੇ ਨੇ ਪੁੱਛਣੀ ਸਰ ਸਰ ਇਸ ਤੋਂ ਇਲਾਵਾ ਮੈਂ ਇੱਕ ਗੱਲ ਤੁਹਾਨੂੰ ਹੋਰ ਹੋਰ ਦੱਸਣੀ ਚਾਹੁੰਦਾ ਮਾਨਯੋਗ ਸਪੀਕਰ ਸਾਹਿਬ ਮੈਨੂੰ ਅੱਜ ਅਸਲੀਅਤ ਦੇ ਵਿੱਚ ਇੱਕ ਅੱਜ ਬਾਬਾ ਫਰੀਦ ਜੀ ਸਾਡੇ ਸਤਿਕਾਰਯੋਗ ਮਹਾਪੁਰਖ ਉਹਨਾਂ ਦੀ ਇੱਕ ਗੱਲ ਯਾਦ ਆਉਂਦੀ ਹੈ ਬਾਬਾ ਫਰੀਦ ਜੀ ਇੱਕ ਵਾਰ ਪਾਕਪਟਨ ਤੋਂ ਚੱਲੇ ਤੇ ਖਵਾਜਾ ਮੀਨੂद्दीन ਚਿਸ਼ਤੀ ਸਾਹਿਬ ਕੋਲ ਪਹੁੰਚੇ ਅਜਮੇਸ਼ਰੀਫ ਇਹ ਸੁਣਨ ਵਾਲੀ ਗੱਲ ਹੈ ਸਰ ਉੱਥੇ ਗਏ ਖਵਾਜਾ ਸਾਹਿਬ ਨੇ ਕਿਹਾ ਕਿ ਦੱਸੋ ਕਿਵੇਂ ਆਉਣਾ ਹੋਇਆ ਬਾਬਾ ਫਰੀਦ ਜੀ ਕਹਿਣ ਲੱਗੇ ਕਿ ਮਨੋਦਿਸ਼ਾ ਦੇ ਵਿੱਚ ਤੂਫਾਨ ਚੱਲ ਰਿਹਾ ਹੈ ਸਮਝ ਨਹੀਂ ਆ ਰਿਹਾ ਜ਼ਿੰਦਗੀ ਕਿਹੋ ਜੀ ਹੋਣੀ ਚਾਹੀਦੀ ਅੱਜ ਰਾਹ ਪਾਓ ਅੱਜ ਸਾਨੂੰ ਕੋਈ ਜੀਵਨ ਦੀ ਜਾਂਚ ਦੱਸੋ ਅਸੀਂ ਕਿਵੇਂ ਜ਼ਿੰਦਗੀ ਜੀਏ ਸਰ ਖਵਾਜਾ ਸਾਹਿਬ ਕਹਿੰਦੇ ਫਰੀਦ ਇੱਕ ਕੰਮ ਕਰ ਉਹ ਸਾਹਮਣੇ ਪਿੰਜਰੇ ਚ ਕਬੂਤਰ ਦੇਖ ਰਿਹਾ ਹੈ ਕਹਿੰਦੇ ਹਾਂ ਜੀ ਕਹਿੰਦੇ ਜਾ ਕਬੂਤਰ ਕੱਢ ਕਬੂਤਰ ਕੱਢਿਆ ਇੱਕ ਛੂਰੀ ਫੜਾਤੀ ਕਹਿੰਦੇ ਜਾ ਫਰੀਦ ਇਹਨੂੰ ਉਸ ਜਗ੍ਹਾ ਤੇ ਜ਼ਬਾ ਕਰਕੇ ਲੈ ਆ ਜਿੱਥੇ ਕੋਈ ਦੇਖਦਾ ਨਾ ਹੋਵੇ ਜਿੱਥੇ ਕੋਈ ਦੇਖਦਾ ਨਾ ਹੋਵੇ ਫਰੀਦ ਸਾਹਿਬ ਕਹਿੰਦੇ ਫੇਰ ਕੀ ਫੇਰ ਇਹਦੇ ਨਾਲ ਮੈਨੂੰ ਗਿਆਨ ਹੋ ਜਾਊਗਾ ਉਹ ਕਹਿੰਦੇ ਹਾਂ ਫਿਰ ਤੈਨੂੰ ਗਿਆਨ ਦੇ ਦੇਾਂਗੇ ਤੂੰ ਲੈ ਕੇ ਜਾ ਇਹਨੂੰ ਜ਼ਬਾ ਕਰਕੇ ਲੈ ਕੇ ਆ ਜਿੱਥੇ ਕੋਈ ਦੇਖਦਾ ਨਾ ਹੋਵੇ ਸਰ ਫਰੀਦ ਸਾਹਿਬ ਨੇ ਕਬੂਤਰ ਚੱਕਿਆ ਛੁਰੀ ਚੱਕੀ ਸਰ ਜਦੋਂ ਉਸ ਜਗ੍ਹਾ ਤੋਂ ਬਾਹਰ ਨਿਕਲੇ ਖਵਾਜਾ ਸਾਹਿਬ ਦੀ ਤਾਂ ਸੋਚਿਆ ਵੀ ਉਰੇ ਸ਼ਾਇਦ ਕੋਈ ਹੋਊਗਾ ਨਹੀਂ ਸਰ ਜਦੋਂ ਜ਼ਬਾਹ ਕਰਨ ਲੱਗੇ ਤਾਂ ਦੇਖਿਆ ਉੱਤੇ ਪੰਛੀ ਉੜੇ ਫਿਰਦੇ ਸੀ ਕਹਿੰਦੇ ਫਰੀਦ ਸਾਹਿਬ ਕਹਿੰਦੇ ਵੀ ਸਾਨੂੰ ਤਾਂ ਕਿਹਾ ਸੀਗਾ ਖਵਾਜਾ ਸਾਹਿਬ ਨੇ ਕਿ ਜ਼ਬਾਹ ਉੱਥੇ ਕਰਨੀ ਕਿਤੇ ਕੋਈ ਦੇਖਦਾ ਹੋਵੇ ਪੰਛੀ ਦੇਖਦੇ ਨੇ ਉਤੋਂ ਉਹਨੇ ਚ ਗਏ ਸਰ ਇੱਕ ਪੇੜ ਦੇ ਥੱਲੇ ਬੈਠ ਕੇ ਜ਼ਬਾਹ ਕਰਨ ਲੱਗੇ ਤਾਂ ਦੇਖਿਆ ਪੇੜ ਤੇ ਆਲਦੇ ਪਏ ਹੋਏ ਸੀ ਉਹ ਕਹਿੰਦੇ ਆਲਨਿਆਂ ਦੇ ਵਿੱਚ ਬੈਠੇ ਨੇ ਕੀੜੇ ਫਿਰਦੇ ਨੇ ਉਹ ਕਹਿੰਦੇ ਉਰੇ ਵੀ ਕੋਈ ਦੇਖਦਾ ਨਹੀਂ ਉਰੇ ਜ਼ਬਾਹ ਕਰ ਸਕਦਾ ਉਤੋਂ ਗਏ ਇੱਕ ਤਹਿ ਖਾਨੇ 'ਚ ਪਹੁੰਚੇ ਇੱਕ ਤਹਿ ਖਾਨੇ 'ਚ ਜਦੋਂ ਹਨੇਰੇ 'ਚ ਜ਼ਿਬਾ ਕਰਨ ਲੱਗੇ ਸਰ ਉੱਥੇ ਦੇਖਿਆ ਇੱਕ ਬਿੱਲੀ ਨੇ ਬਲੂਂਗੜੇ ਦਿੱਤੇ ਹੋਏ ਸੀ ਉਹਨਾਂ ਦੀਆਂ ਅੱਖਾਂ ਚਮਕਦੀਆਂ ਸੀ ਉਹਨਾਂ ਨੇ ਦੇਖਿਆ ਕਿ ਉਰੇ ਤਾਂ ਬਿੱਲੀਆਂ ਬੈਠੀਆਂ ਦੇਖ ਰਹੀਆਂ ਫੇਰ ਕਿਵੇਂ ਕਰਾਂ ਫੇਰ ਕਹੇ ਵੀ ਚਲੋ ਕੋਈ ਨਹੀਂ ਇੱਕ ਅਲੱਗ ਹਨੇਰ ਕੁਮਾ ਕਮਰੇ 'ਚ ਗਏ ਆਪਣੀ ਜਦੋਂ ਉਹਨੂੰ ਏ ਛੁਰੀ ਰੱਖੀ ਤੇ ਜਦੋਂ ਫੇਰਨ ਲੱਗੇ ਛੁਰੀ ਉਹਨਾਂ ਨੇ ਕਿਹਾ ਕਹਿੰਦੇ ਮੈਨੂੰ ਤਾਂ ਕਿਹਾ ਸੀਗਾ ਖਵਾਜਾ ਸਾਹਿਬ ਨੇ ਕਿ ਉੱਥੇ ਜਿਵਾ ਕਰੀ ਜਿੱਥੇ ਕੋਈ ਦੇਖ ਕਹਿੰਦੇ ਕਬੂਤਰ ਮੈਨੂੰ ਦੇਖ ਰਿਹਾ ਕਮਾਲ ਦੀ ਗੱਲ ਹੈ ਜਿਹਨੂੰ ਮੈਂ ਜਿਵਾ ਕਰਨ ਲੱਗਿਆ ਆਪਣਾ ਵਸਤਰ ਪਾੜਿਆ ਕਬੂਤਰ ਦੀਆਂ ਅੱਖਾਂ ਤੇ ਬੰਨ੍ਹਿਆ ਸਰ ਕਬੂਤਰ ਦੀਆਂ ਜਦੋਂ ਫੇਰ ਜਿਵਾ ਕਰਨ ਲੱਗੇ ਕਹਿੰਦੇ ਉਹ ਪੰਗਾ ਪੈ ਗਿਆ ਕਹਿੰਦੇ ਕੀ ਕਹਿੰਦੇ ਹੁਣ ਮੈਂ ਕਬੂਤਰ ਨੂੰ ਦੇਖ ਰਿਹਾ ਕਹਿੰਦੇ ਫੇਰ ਕਹਿੰਦੇ ਕਿਹਾ ਸੀ ਉੱਥੇ ਜਿਵਾ ਕਰੀ ਜਿੱਥੇ ਕੋਈ ਦੇਖਦਾ ਉਹਨਾਂ ਨੇ ਸਰ ਫੇਰ ਆਪਣੇ ਹੱਥਾਂ 'ਤੇ ਪੱਟੀ ਬੰਨ੍ਹ ਲਈ ਜਦੋਂ ਫੇਰ ਜਿਵਾ ਕਰਨ ਲੱਗੇ ਸਰ ਫੇਰ ਵੀ ਛੁਰੀ ਨਾ ਚੱਲ ਪਾਵੇ ਕਿਉਂ ਕਿਉਂਕਿ ਫੇਰ ਇੱਕ ਮਨ ਦੇ ਅੰਦਰ ਜਿਹੜੀ ਅੱਖ ਸੀ ਉਹ ਖੁੱਲੀ ਸੀ ਉਹ ਦੇਖ ਰਹੀ ਸੀ ਵੀ ਫਰੀਦ ਜੋ ਤੂੰ ਕਰਨ ਲੱਗਿਆ ਗਲਤ ਹੈ ਉਹਵੇਂ ਹੀ ਕਸ਼ਮਕਸ਼ ਦੇ ਵਿੱਚ ਕਬੂਤਰ ਦੀ ਪੱਟੀ ਖੋਲੀ ਆਪਣੀ ਪੱਟੀ ਖੋਲੀ ਕਬੂਤਰ ਜਿਉਂਦਾ ਚੱਕਿਆ ਛੁਰੀ ਚੱਕੀ ਲਿਆ ਕੇ ਖਵਾਜਾ ਸਾਹਿਬ ਦੇ ਅੱਗੇ ਰੱਖਤੀ ਕਹਿੰਦੇ ਖਵਾਜਾ ਸਾਹਿਬ ਮੈਨੂੰ ਇੱਕ ਵੀ ਐਸੀ ਜਗ੍ਹਾ ਨਹੀਂ ਲੱਭੀ ਇਸ ਧਰਤੀ ਦੇ ਉੱਤੇ ਇਸ ਜਹਾਨ ਦੇ ਉੱਤੇ ਜਿੱਥੇ ਕੋਈ ਦੇਖਦਾ ਨਾ ਹੋਵੇ ਉਹ ਕਹਿੰਦੇ ਵੀ ਕਿਉਂ ਤੈਨੂੰ ਐਡੀ ਵੱਡੀ ਕਾਇਨਾਤ ਚ ਜਗ੍ਹਾ ਨਹੀਂ ਲੱਭੀ ਉਹ ਕਹਿੰਦੇ ਮੈਂ ਸਭ ਕੁਝ ਕਰਕੇ ਦੇਖ ਲਿਆ ਪਰ ਜਿਹੜੀ ਮੇਰੇ ਅੰਦਰ ਬੈਠੀ ਅੱਖ ਹੈ ਨਾ ਉਹ ਮੈਨੂੰ ਪਰਤੱਖ ਦੇਖ ਰਹੀ ਹੈ ਸਰ ਜਿਨ੍ਹਾਂ ਨੇ ਨਸ਼ਿਆਂ ਦੇ ਕਾਰੋਬਾਰ ਕੀਤੇ ਨੇ ਨਾ ਜਿਨ੍ਹਾਂ ਨੇ ਨਸ਼ਿਆਂ ਦੀ ਸਦਾਕਰੀ ਕੀਤੀ ਹੈ ਸਰ ਯਕੀਨ ਜਾਣਿਓ ਇਹ ਕਬੂਤਰ ਦੇ ਅੱਖਾਂ ਤੇ ਪੱਟੀ ਬੰਨ ਸਕਦੇ ਨੇ ਇਹ ਆਪਣੇ ਅੱਖਾਂ ਤੇ ਪੱਟੀ ਬੰਨ ਸਕਦੇ ਨੇ ਉਹ ਜਿਹੜਾ ਉਹ ਪਰਮਾਤਮਾ ਬੈਠਾ ਨਾ ਸਰ ਉਹ ਦੇਖ ਰਿਹਾ ਉਹਦੇ ਦਿਲ ਤੇ ਪੱਟੀ ਕਿਵੇਂ ਬੰਨੋਗੇ ਸਰ ਅੱਜ ਜਾ ਕੇ ਦੇਖਿਓ ਪਿੰਡਾਂ ਦੇ ਵਿੱਚ ਅੱਜ ਹਾਲਾਤ ਕੀ ਨੇ ਪਹਿਲਾਂ ਕੀ ਸੀ ਸਰ ਅਸੀਂ ਪਿੱਛੇ ਜਿਹਨੂੰ ਸਾਡੀ ਪਾਰਟੀ ਨੇ ਆਮ ਆਦਮੀ ਪਾਰਟੀ ਨੇ ਸਰ ਸਰਵੇਖ ਕਰਵਾਇਆ ਅਸੀਂ 7000 ਪਿੰਡਾਂ 'ਚ ਨਯੁੱਧ ਨਸ਼ਿਆਂ ਵਿਰੁੱਧ ਦੇ ਕੈਂਪ ਲਾਏ 7000 ਪਿੰਡਾਂ 'ਚ ਸਾਡੇ ਮਾਨਯੋਗ ਮੈਂਬਰ ਸਾਹਿਬਾਨ ਸਾਰੇ ਜਣੇ ਗਏ ਉੱਥੇ ਜਾ ਕੇ ਪਲੈਜ ਕਰਾਈ ਉਹਨਾਂ ਨੂੰ ਸ਼ਬਦ ਦੁਆਈ ਕਿ ਅਸੀਂ ਆਪਣਾ ਪਿੰਡ ਨਸ਼ਾ ਮੁਕਤ ਕਰਾਂਗੇ ਸਰ ਉਹਦਾ ਨਤੀਜਾ ਪਤਾ ਕੀ ਨਿਕਲਿਆ ਸਰ ਉਹਦਾ ਨਤੀਜਾ ਨਿਕਲੇ ਅੱਜ ਬੜੀ ਖੁਸ਼ੀ ਦੀ ਗੱਲ ਦੱਸਦਾ ਔਰ ਮਾਨਯੋਗ ਸਰ ਸਾਡੀ ਪੂਰੀ ਸਦਨ ਨੂੰ ਇਹ ਖੁਸ਼ੀ ਹੋਊ 7000 ਪਿੰਡਾਂ ਚੋਂ ਸਰ 4500 ਪਿੰਡ ਸਾਡਾ ਟੋਟਲ ਨਸ਼ਾ ਮੁਕਤ ਹੋ ਚੁੱਕਿਆ ਜੀ ਜਿੱਤੇ ਨਸ਼ਾ ਜਿਹੜਾ ਹੈ ਉਹ ਉਹ ਖਤਮ ਹੋ ਚੁੱਕਿਆ ਸਰ ਤਕਰੀਬਨ ਜਿਹੜੇ ਪਿੰਡਾਂ ਦੇ ਵਿੱਚ ਸਰ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਕਿਹੜੇ ਪਿੰਡਾਂ ਦੇ ਵਿੱਚ ਸੁੱਖ ਮਨਾਓ ਸੁੱਖ ਪੰਜਾਬ ਦੀ ਸੁੱਖ ਮਨਾਓ ਉਹ ਪੁਜਾਰੀ ਦੀ ਸੁੱਖ ਮਨਾਓ ਉਲਟਾ ਤਾੜੀਆਂ ਮਾਰੋ ਅਸੀਂ ਕੰਮ ਕਰਨ ਲੱਗੇ ਹੋਏ ਨਸ਼ਾ ਮਕਾਨ ਲੱਗੇ ਹੋਏ ਆਂ ਗੰਦ ਥੋੜਾ ਪਾਇਆ ਸੁਭਰਣਾ ਅਸੀਂ ਲੱਗੇ ਹੋਏ ਆਂ ਸੋ ਤੁਹਾਨੂੰ ਲਿਸਟ ਵੀ ਦੇ ਦੇਾਂਗੇ ਜਾਏ ਉਹ ਇੱਕ ਵਾਰ ਜਿਹੜਾ ਕੱਢਿਆ ਉਹਨੇ ਤਾਂ ਪਿੰਡਾਂ ਦੇ ਬਾਹਰ ਕਈਆਂ ਨੇ ਤਾਂ ਬੋਰਡ ਵੀ ਲਾਤੇ ਕਿ ਸਾਡਾ ਪਿੰਡ ਹੈ ਜਿਹੜਾ 100% ਨਸ਼ਾ ਮੁਕਤ ਹੋ ਚੁੱਕਿਆ ਜੀ ਚਲੋ ਕੋਈ ਗੱਲ ਨਹੀਂ ਇਹਨਾਂ ਦੀ ਇਹਨਾਂ ਨੂੰ ਮੁਬਾਰਕ ਸਰ ਸੁਣੋ ਮੇਰੀ ਗੱਲ ਇਹਦੇ ਹਾਊਸ ਨਾਲ ਅੱਛਾ ਚੱਲ ਰਿਹਾ ਕਿਉਂ ਕਰ ਸਰ ਸਾਡੀ ਇਹ ਮੁਹਿਮ ਮੁੱਕੀ ਨਹੀਂ ਸਰ ਸਾਡੀ ਇਹ ਮੁਹਿੰਮ ਮੁੱਕੀ ਨਹੀਂ ਸਰ ਸਾਡੀ ਇਹ ਮੁਹਿੰਮ ਯੁੱਧ ਨਸ਼ਾ ਵਿਰੁੱਧ جاری ਹੈ ਸਰ ਮੈਂ ਤਾਰੀਫ ਸਰ ਮੈਂ ਤਾਰੀਫ ਕਰਨੀ ਚਾਹੁੰਗਾ ਸਰ ਮੈਂ ਤਾਰੀਫ ਕਰਨੀ ਚਾਹੁੰਗਾ ਸਰ ਮੈਂ ਤਾਰੀਫ ਕਰਨੀ ਚਾਹੁੰਗਾ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਦੀ ਸਰ ਮੇਰੀ ਗੱਲ ਕਹੇ ਤੋਂ ਸਰ ਮੇਰੀ ਸਰ ਇੱਕ ਮਿੰਟ ਸਰ ਇੱਕ ਮਿੰਟ ਇੱਕ ਮਿੰਟ ਬੈਠੋ ਇੱਕ ਮਿੰਟ ਬੈਠੋ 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 ਉਹ ਬੈਠੋ ਇੱਕ ਮਿੰਟ बैठो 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 बैक, बै, मंत्री साहब एक मिनट दो बैठो बैठो मंत्री साहब एक मिनट दो एक होना जी मैं एक बेनती करांगा गयासपुरा साहब देखो हाउस की मर्यादा रखना साडा फर्ज हैनरी साहब ਦੇਖੋ ਹੰਦੀ ਸਾਹਿਬ ਹੰਦੀ ਸਾਹਿਬ ਇਹ ਹੰਦੀ ਸਾਹਿਬ ਇਹ ਤਰੀਕਾ ਤੁਹਾਡਾ ਬੋਲਣ ਦਾ ਇਹ ਤੁਹਾਡਾ ਤਰੀਕਾ ਹੈ ਇਹ ਤਰੀਕਾ ਤੁਹਾਡਾ ਬੋਲਣਾ ਬੈਠੋ ਪਲੀਜ਼ ਬੈਠੋ ਬੈਠੋ ਪਲੀਜ਼ ਇਸ ਪਵਿੱਤਰ ਹਾਊਸ ਦੇ ਵਿੱਚ ਤੁਸੀਂ ਗਾਲ ਕੱਢੀ ਤੁਸੀਂ ਮੰਨ ਰਹੇ ਹੋ ਇੱਕ ਚੰਗੀ ਗੱਲ ਤੁਸੀਂ ਇਸ ਪਵਿੱਤਰ ਹਾਊਸ ਦੇ ਵਿੱਚ ਗਾਲਾਂ ਕੱਢਣ ਆਏ ਹੋ ਤੁਸੀਂ ਇਹ ਹਾਊਸ ਵਿੱਚ ਗਾਲਾਂ ਕੱਢਣ ਆਏ ਹੋ ਨਹੀਂ ਨਹੀਂ ਤੁਸੀਂ ਹੈਂਡੀ ਸਾਹਿਬ ਇੱਕ ਮਿੰਟ ਜਵਾਬ ਦਿਓ ਇਸ ਹਾਊਸ ਨੂੰ ਚੇਅਰ ਨੂੰ ਜਵਾਬ ਦਿਓ ਤੁਸੀਂ ਗਾਲ ਕੱਢੀ ਆ ਬਾਈਵਾ ਸਾਹਿਬ ਇਹ ਡੈਕਰਮ ਠੀਕ ਹੈ 33ਵੀਂ ਕਸਬ ਜੀ ਬੜਾ ਇੱਕ ਮਿੰਟ ਸੁਣ ਮੈਂ ਸੁਣ ਦਿਓ ਸੁਣ ਦਿਓ ਸੁਣ ਦਿਓ ਇੱਕ ਡੈਪਟੀ ਸਪੀਕਰ ਸਾਹਿਬ ਨੂੰ ਸੁਣ ਦਿਓ ਪਹਿਲਾਂ ਇੱਕ ਡੈਪਟੀ ਸਪੀਕਰ ਸਾਹਿਬ ਬੜਾ ਅਨਫੋਰਚੂਨੇਟ ਹੈ ਮੈਂ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰੂੰਗਾ ਪਰਸਨਲਾਈਜ਼ ਨਾ ਕਰੀਏ ਜਿਹੜਾ ਡਰੱਗਸ ਦਾ ਮੁੱਦਾ ਬੜਾ ਗੰਭੀਰ ਬੁੱਧਾ ਹੈ ਉਹਦੇ ਤੇ ਆਪਾਂ ਰਹੀਏ ਪਰਸਨਲਾਈਜ਼ਡ ਅਟੈਕ ਨਾ ਕਰੀਏ ਤੁਸੀਂ ਮੰਤਰੀ ਸਾਹਿਬ ਵਿੱਚ ਕਿਉਂ ਮੋਰੇ ਮੈਂ ਗੱਲ ਕਰ ਰਿਹਾ ਮੈਨੂੰ ਕਰਨ ਦਿਓ ਮੈਨੂੰ ਗੱਲ ਕਰਨ ਦਿਓ ਮੈਨੂੰ ਕਰਨ ਦਿਓ ਗੱਲ ਵੇਖੋ ਮੇਰੇ ਡੈਪਟੀ ਸਪੀਕਰ ਸਾਹਿਬ ਡੈਪਟੀ ਸਪੀਕਰ ਸਾਹਿਬ ਕਿਸੇ ਇੱਕ

ਬਾਇ ਨੇਮ ਨਹੀਂ ਕਿਹਾ ਦੱਸੋ ਕਿਹਦੇ ਨਾਮ ਨੇ ਕਿਹਾ ਬਾਇ ਨੇਮ ਨਹੀਂ ਕਿਹਾ ਮੈਂ ਮੈਂ ਤਾਂ ਮੰਨਦਾ ਪਰ ਇਹਨਾਂ ਨੇ ਇਹ ਮੰਨਿਆ ਕਿ ਮੈਂ ਹਾਊਸ ਦੇ ਵਿੱਚ ਗਾਲ ਕੱਢੀ ਇਹ ਤੁਸੀਂ ਦੇਖੋ ਇਹਨਾਂ ਨੂੰ ਲੋਕਾਂ ਨੇ ਚੁਣ ਕੇ ਭੇਜਿਆ ਗਾਲਾਂ ਕੱਢਣੇ ਨਹੀਂ ਭੇਜਿਆ ਜਿਹੜਾ ਮੇਰੀ ਸੁਣ ਦਿਸ ਇਜ਼ ਦਿਸ ਇਜ਼ ਚੰਗੀ ਗੱਲ ਨਹੀਂ ਚੰਗੀ ਗੱਲ ਨਹੀਂ ਬਸ ਮੈਂ ਇੱਕੋ ਰਿਕਵੈਸਟ ਕਰੂੰ 33 ਸਪੀਕਰ ਸਾਹਿਬ ਇਹਨੂੰ ਇਹ ਬੜੀ ਚਰਚਾ ਇੰਪੋਰਟੈਂਟ ਚਰਚਾ ਇਹਨੂੰ ਥੋੜਾ ਜਿਆ ਸੁਚੇੇ ਜੇ ਢੰਗ ਨਾਲ ਅੱਗੇ ਚੱਲਣ ਦੀ ਹੈ ਮੈਂ ਪਰ ਜੇਕਰ ਪਰ ਰਨਿੰਗ ਕਮੈਂਟਰੀ ਕਰਾਂਗੇ ਕਿੱਦਾਂ ਚੱਲੇਗੀ ਦੱਸੋ ਰਨਿੰਗ ਕਮੈਂਟਰੀ ਕਰਾਂਗੇ ਕਿੱਦਾਂ ਚੱਲੇਗੀ ਅੱరే ਫਿਰ ਨਹੀਂ ਕਰਨੀ ਚਾਹੀਦੀ ਫਿਰ ਨਹੀਂ ਕਰਨੀ ਚਾਹੀਦੀ ਸੋਮ ਸਾਹਿਬ ਬੋਲ ਰਹੇ ਹੈ ਮੈਂ ਚੰਦਰਪਾਲ ਦੀ ਕੀ ਲੋੜ ਹੈ ਜੇ ਆਪਾਂ ਲక్ష్మణ ਰੇਖਾ ਚ ਰਹਿ ਕੇ ਇਸ ਬਹਿਸ ਨੂੰ ਜਿਲਾਵਾਂਗੇ ਫਾਇਦੇਮੰਦ ਰਹੇ ਪੰਜ ਵਾਰ ਕਹਤਾ ਉਹਨਾਂ ਨੇ ਕਿ ਮੈਂ ਗਾਲ ਕੱਢੀ ਇਹ ਗੱਲ ਚੰਗੀ ਨਹੀਂ ਤੇ ਵੀ ਸੁਣ ਲੋ ਉਹਨਾਂ ਨੇ ਚਿੱਟੇ ਦਾ ਇਲਜ਼ਾਮ ਲਾਇਆ ਸੀ ਭਾਈ ਨੇਮ ਕਿਆ ਸੀ ਇਹਨਾਂ ਨੂੰ ਉਹਨਾਂ ਮੈਂਬਰ ਨੇ ਇਹਨਾਂ ਤੇ ਚਿੱਟੇ ਦਾ ਇਲਜ਼ਾਮ ਲਾਇਆ ਸੀ ਭਾਈ ਨੇਮ ਭਾਈ ਨੇ ਭਾਈ ਨੇਮ ਕਿਆ ਦੱਸੋ ਹਾਂ ਕਿਆ ਬਿਲਕੁਲ ਬਾਈ ਨੇ ਨਹੀਂ ਕਿਹਾ ਨਹੀਂ ਕਿਹਾ ਬਾਈ ਇਹਨਾਂ ਨਾਲ ਬੈਸ ਹੀ ਇਹਨਾਂ ਨਾਲ ਹੋ ਰਹੀ ਸੀ ਜੀ ਬਾਈ ਨੇ ਨਹੀਂ ਕਿਹਾ ਬੈਸ ਹੀ ਇਹਨਾਂ ਨਾਲ ਹੋ ਰਹੀ ਸੀ ਨਹੀਂ ਇਹਨਾਂ ਨਾਲ ਬੈਸ ਉਹ ਚੇਰ ਨੂੰ ਡਰੈਸ ਕਰ ਰਿਹਾ ਚਲੋ ਮੇਰੀ ਬੇਨਤੀ ਸੁਣੋ ਮੈਂ ਸੀਨੀਅਰ ਆ ਸਾਰੇ ਮੈਂ ਇੱਕ ਮੈਂ ਇਸ ਗੱਲ ਨੂੰ ਰਿਕਵੈਸਟ ਕਰਨਾ ਸਾਰੇ ਹਾਊਸ ਨੂੰ ਜੇ ਕੋਈ ਇਹਨਾਂ ਵੱਲੋਂ ਜਾਂ ਉਹਨਾਂ ਵੱਲੋਂ ਵੀ ਕੋਈ ਗੱਲ ਹੋ ਗਈ ਓਏ ਉਹਨੂੰ ਵਿਡਰੋਅ ਕੀਤਾ ਜਾ ਬਿਲਕੁਲ ਸ਼ਾਂਤੀ ਦੇ ਨਾਲ ਇਹ ਬੜਾ ਇੰਪੋਰਟੈਂਟ ਈਸ਼ੂ ਹੈ ਮੈਂ ਬਾਈਬਾ ਸਾਹਿਬ ਤੁਹਾਡੇ ਨਾਲ ਇਹ ਲਾਂਕ ਇੰਨਾ ਕਿਆ ਜਿਆਸਪੁਰਾ ਸਾਹਿਬ ਤੁਹਾਡਾ ਟਾਈਮ ਆਣ ਲਗਾ ਇਹਨਾਂ ਤੋਂ ਬਾਅਦ ਤੁਸੀਂ ਮਿਲਣਾ ਬੈਠੋ ਪਲੀਜ਼ ਇਹਨਾਂ ਦੁਆਰਾ ਬਈ ਤਿਆਰੀ ਹੈ ਜੋ ਮਰਜ਼ੀ ਬੋਲਿਓ ਮੇਰੀ ਰਿਕਵੈਸਟ ਹੈ ਸਾਰੇ ਬਿਚਰ ਇਹ ਜਿਹੜੇ ਚੱਪਦੇ ਨੇ ਇਹ ਸਾਰੇ ਡੈਸਟ ਦੇ ਵਿੱਚੋਂ ਸਰ ਇੱਕ ਸਪੈਸ਼ਲ ਚੰਗਾਰੀ ਲੱਗਦਾ ਮੇਰੀ ਗੁਜ਼ਾਰਿਸ਼ ਹੈ ਜੋ ਵੀ ਅਸੀਂ ਇੱਕ ਮਿੰਟ ਇੱਕ ਮਿੰਟ ਮੇਰੀ ਬਿੱਤ ਸੁਣ ਮੈਂ ਥੋੜੀ ਗਲਤ ਬੈਠੋ ਪਲੀਜ਼ ਜੋ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾ ਬੋਲਿਆ ਗਿਆ ਉਹ ਰਿਕਾਰਡ ਤੇ ਨਾਲ ਲਿਆਂਦਾ ਜਾਵੇ ਪਰ ਮੇਰੀ ਇੱਕ ਬੇਨਤੀ ਜ਼ਰੂਰ ਆ ਕਿ ਅਸੀਂ ਲੋਕਾਂ ਨੇ ਬੜੀਆਂ ਆਸਾਂ ਦੇ ਨਾਲ ਸਾਨੂੰ ਚੁਣ ਕੇ ਭੇਜਿਆ ਪਰ ਅਸੀਂ ਆਪਣੀ ਜਿਹੜੀ ਅੰਦਰਲੀ ਹੈਗੀ ਆ ਉਹ ਨਾ ਦਿਖਾਈਏ ਕਿ ਲੋਕਾਂ ਨੂੰ ਪੱਕੀ ਆ ਹਾਂਜੀ ਚਲੋ ਮਾਨਯੋਗ ਸਪੀਕਰ ਸਾਹਿਬ ਸਾਡੇ ਦੋ ਮੈਂਬਰਾਂ ਦੇ ਵਿੱਚ ਜੋ ਇਹ ਮਾਹੌਲ ਬਣਿਆ ਤੁਸੀਂ ਚਿਹਰ ਨੂੰ ਡਰੈਸ ਕਰੋ ਮਾਹੌਲ ਠੀਕ ਰਹਿਣਾ ਚਲੋ ਮਾਨਯੋਗ ਸਪੀਕਰ ਸਾਹਿਬ ਗੱਲ ਇਸ ਤਰ੍ਹਾਂ ਵੀ ਆਪਣੀ ਜਿਹੜੀ ਲਹਿ ਬਣੀ ਹੋਈ ਸੀ ਉਹ ਥੋੜਾ ਜਿਹਾ ਚਲੋ ਟੁੱਟ ਗਈ ਮੈਂ ਫੇਰ ਵੀ ਉੱਥੋਂ ਕੰਟੀਨਿਊ ਕਰਦਾ ਹਾਂ ਸਪੀਕਰ ਸਾਹਿਬ ਜਿਹੜਾ ਪੈਸਾ ਹੁੰਦਾ ਨਾ ਪੈਸਾ ਪੈਸੇ ਦਾ ਪੈਸਾ ਅੰਨਾ ਕਰ ਦਿੰਦਾ ਮਨੂੰ ਕੰਕਲੂਡ ਕਰ ਲਓ ਤੁਹਾਡਾ ਕਾਫੀ ਟਾਈਮ ਹੋ ਗਿਆ ਹਾਂ ਜੀ ਨੇੜੇ ਕਰ ਲਿਓ ਗੱਲ ਆ ਨੇੜੀ ਕਰ ਰਹੇ ਆ ਜੀ ਮੇਰਾ ਤਾਂ ਸਟੇਮ ਇਹ ਖਾ ਗਿਆ ਜੀ ਪੈਸਾ ਤਾਂ ਮਨੁੱਖ ਨੂੰ ਅੰਨਾ ਕਰ ਦਿੰਦਾ ਪੈਸੇ ਦੇ ਚੱਕਰ ਦੇ ਕਾਰਨ ਤੁਸੀਂ ਇਹ ਦੇਖੋ ਵੀ ਇਹ ਤਾਕਤ ਚ ਰਹਿਣਾ ਜਿਹੜੀ ਤਾਕਤ ਹੈ ਨਾ ਤਾਕਤ ਤਾਕਤ ਨੂੰ ਖਪਾਉਣਾ ਪਚਾਉਣਾ ਬਹੁਤ ਔਖਾ ਹੈ ਇਹ ਸਾਰੇ ਰੌਲੇ ਨੇ ਨਾ ਜਿਹੜੇ ਘੁੰਮ ਘੁਮਾ ਕੇ ਵੀ ਚਿੱਟਾ ਬਕਾਉਣਾ ਗੁਰੂ ਮਹਾਰਾਜ ਦੀਆਂ ਬੇਅਦਮੀਆਂ ਕਰਾਉਣੀਆਂ ਸਵਾਗ ਰਚਣ ਵਾਲਿਆਂ ਨੂੰ ਘਰੇ ਬਿਠਾਏ ਬੈਠਿਆਂ ਨੂੰ ਮਾਫੀਆਂ ਦੇ ਦੇਣੀਆਂ ਫਿਰ ਘਰੇ ਬੈਠ ਕੇ ਜਥੇਦਾਰਾਂ ਦੀਆਂ ਨਿਯੁਕਤੀਆਂ ਕਰ ਦੇਣੀਆਂ ਇਹ ਸਾਰੇ ਸਵਾੰਗ ਦੇ ਪਿੱਛੇ ਸਾਰਾ ਕੁਝ ਜੋ ਇਹ ਹੈ ਵਿੱਚੇ ਨਸ਼ੇ ਦਾ ਕਰਕੇ ਇਹਦੇ ਪਿੱਛੇ ਕਾਰਨ ਕੀ ਹੈ ਇਹਨਾਂ ਦੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ ਵੋਟਾਂ ਲੈਣ ਦਾ ਇਹ ਸਾਰੀ ਰਾਜਨੀਤੀ ਹੈ ਵੋਟਾਂ ਦੀ ਕਰਦੇ ਆਏ ਨੇ ਫਰਕ ਇੰਨਾ ਸੀ ਪਹਿਲਾ ਵਿਕਲਪ ਕੋਈ ਨਹੀਂ ਸੀ ਪਹਿਲਾ ਉਤਰ ਕਾਟੋ ਹੁਣ ਮੈਂ ਚੜਾ ਅਕਾਲੀ ਉਤਰਦੇ ਸੀ ਕਾਂਗਰਸੀ ਕਾਂਗਰਸੀ ਉਤਰਦੇ ਸੀ ਅਕਾਲੀ ਐਂ ਚੱਲਦਾ ਰਿਹਾ ਫਰਕ ਕੀ ਪੈ ਗਿਆ ਜੀ ਵਿਕਲਪ ਮਿਲ ਗਿਆ ਲੋਕਾਂ ਨੂੰ ਪੰਜਾਬ ਦੇ ਆਜ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੂੰ ਆਮ ਆਦਮੀ ਪਾਰਟੀ ਦੇ ਰੂਪ ਚ ਤੀਜਾ ਵਿਕਲਪ ਮਿਲ ਗਿਆ ਸਰ ਹੁਣ ਜਦੋਂ ਤੀਜਾ ਵਿਕਲਪ ਮਿਲ ਗਿਆ ਅਸੀਂ ਕੰਮ ਇਹਨੇ ਕਰ ਰਹੇ ਹਾਂ ਜੀ 55000 ਨੌਕਰੀਆਂ ਦੇਤੀਆਂ ਬਿਜਲੀ ਦੇ ਬਿੱਲ ਮਾਫ ਕਰ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ ਤੁਹਾਨੂੰ ਇੱਕ ਆਕੜਾ ਮੈਂ ਦੇਤਾ ਅਗਲਾ ਅਸੀਂ ਪਿੰਡਾਂ ਦੇ ਅਸੀਂ ਸ਼ਹਿਰਾਂ ਦੇ ਵਿੱਚ ਹੁਣ ਫੇਰ ਦੁਆਰਤੀਏ ਮਹਿੰਮ ਸ਼ੁਰੂ ਕਰਨ ਜਾ ਰਿਹਾ ਹਾਂ ਅਸੀਂ ਪਿੰਡਾਂ ਦੀ ਹੁਣ ਅਸੀਂ ਬਾੜਾਂ ਦੇ ਵਿੱਚ ਵੀ ਜਾਵਾਂਗੇ ਸ਼ਹਿਰਾਂ ਦੇ ਵਿੱਚ ਅਸੀਂ ਉੱਥੇ ਵੀ ਜਾ ਕੇ ਜਾਗਰੂਕਤਾ ਤੇ ਕੈਂਪ ਲਾਵਾਂਗੇ ਸਭ ਤੋਂ ਖੁਸ਼ੀ ਦੀ ਗੱਲ ਸਰ ਜੇ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ ਹੈ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਕਰਨਾ ਕੀ ਪਊ ਕੀ ਉਪਰਾਲਾ ਕਰਨਾ ਪਊ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣ ਲਈ ਜੋ ਪਿੱਛੇ ਗੰਦ ਪੈ ਗਿਆ ਮਾਫੀ ਦੇਖੋ ਗੱਲ ਕੀ ਹੈ ਮਾਫੀ ਜ਼ਮੀਰਾਂ ਤੋਂ ਮੰਗ ਲੈਣੀ ਚਾਹੀਦੀ ਹੈ ਇਹ ਆਪਣੇ ਆਪ ਚ ਇੰਨੀ ਗੱਲ ਕਹਿ ਦੇਣਾ ਵੀ ਹਾਂ ਯਾ ਅਸੀਂ ਦੋਸ਼ੀ ਸੀ ਯਾਸੀ ਦੋਸ਼ੀਆਂ ਦੀ ਪੁਸ਼ਤਪਨਾਹੀ ਕਰਦੇ ਰਹੇ ਜਾਂ ਚੁੱਪ ਕਰ ਜਾਣਾ ਉਹਨਾਂ ਦੇ ਖਿਲਾਫ ਨਾ ਬੋਲਣਾ ਵੀ ਆਪਣੇ ਆਪ ਚ ਇੱਕ ਦੋਸ਼ ਹੈ ਜੇ ਚੁੱਪ ਵੀ ਰਹੇ ਤਾਂ ਵੀ ਉਹ ਨਹੀਂ ਦੋਸ਼ੀ ਹੈ ਜ਼ੁਲਮ ਸਹਿਣਾ ਜ਼ੁਲਮ ਕਰਨ ਵਾਲੇ ਦੇ ਖਿਲਾਫ ਨਾ ਬੋਲਣਾ ਇਹ ਵੀ ਇੱਕ ਆਪਣੇ ਆਪ ਚ ਜੁਰਮ ਹੈ ਸੋ ਸਰ ਗੱਲ ਇਹ ਹੈ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਸਰ 3000 ਮਾਡਲ ਪਲੇ ਗਰਾਊਂਡ ਬਣਾਉਣ ਜਾ ਰਹੀ ਹੈ ਔਰ ਕਿੰਨੀ ਦੇਰ ਚ ਵਿਦੀਨ ਦਿਸ 6 ਮੰਥਸ ਚੇਮੀ ਨੇ ਦੇ ਅੰਦਰ ਅੰਦਰ ਸਰ ਅਸੀਂ ਅਸੀਂ ਹਰ ਕੌਨਸਟਿਟੂਐਂਸੀ ਚ ਲਗਭਗ ਲਗਭਗ ਸਰ 30 ਪਿੰਡ ਦੇ ਆਸ-ਪਾਸ ਅਸੀਂ ਸਿਲੈਕਟ ਕਰ ਲਏ ਹਰੇਕ ਕੌਨਸਟਿਟੂਐਂਸੀ ਅਸੀਂ ਇਸ ਗੱਲ 'ਚ ਵੀ ਨਹੀਂ ਪਏ ਸਰ ਕੌਣ ਸਾਡੀ ਵਿਰੋਧੀ ਪਾਰਟੀ ਦਾ ਜਿੱਤੇ ਹੈ ਕੌਣ ਆਪੋਜੀਸ਼ਨ ਦਾ ਜਿੱਤੇ ਹੈ ਨਾ ਅਸੀਂ ਉਹਨਾਂ ਕੌਨਸਟਿਟੂਐਂਸੀਆਂ 'ਚ ਵੀ ਸਰ ਪਾਰਦਰਸ਼ਤਾ ਦੇ ਤਰੀਕੇ ਨਾਲ ਇੱਕ ਅੱਖ ਨਾਲ ਦੇਖਦੇ ਹੋਏ ਸਰ ਅਸੀਂ ਲਗਭਗ ਲਗਭਗ 117 ਕੌਨਸਟਿਟੂਐਂਸੀਆਂ 'ਚ ਦੀ ਦੇ ਕਰੀਬ ਆਸੀ ਸਰ ਪਿੰਡ ਆਹੀ ਜੇ ਸਿਲੈਕਟ ਕੀਤੇ ਨੇ ਜਿੱਥੇ ਆਉਣ ਵਾਲੇ ਸਮੇਂ ਚ ਜਿਹੜੀ ਸਰਕਾਰ ਆ ਪੰਜਾਬ ਸਰਕਾਰ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦੀ ਅਗਵਾਈ ਚੱਲਦੀ ਸਰਕਾਰ ਆ ਸਰ ਆਸੀ ਉੱਥੇ ਆਸੀ ਮਾਡਲ ਪਲੇ ਗਰਾਊਂਡ ਬਣਾਉਣ ਲੱਗੇ ਆ ਜਿਹਦੇ ਚ ਹਰ ਤਰ੍ਹਾਂ ਦੀ ਫੈਸਿਲਿਟੀ ਹੋਊਗੀ ਸਾਡੇ ਬੱਚੇ ਜਿੱਥੇ ਇਹ ਰੰਗਲਾ ਪੰਜਾਬ ਬਣਾਉਣ ਦੇ ਲਈ ਆਸੀ ਉਹਨਾਂ ਬੱਚਿਆਂ ਨੂੰ ਜਦੋਂ ਖੇਡ ਦੇ ਮੈਦਾਨਾਂ ਚ ਲੈ ਆਣਗੇ ਜਦੋਂ ਕਮਾਂਕਾਰਾਂ ਤੋਂ ਆਉਣਗੇ ਜਦੋਂ ਆਪਣੇ ਉਹ ਊਰਜੇਵੇਂਆਂ ਚੋਂ ਫ੍ਰੀ ਹੋਣਗੇ ਸਾਡੀਆਂ ਮਾਵਾਂ ਸਾਡੀਆਂ ਭੈਣਾਂ ਜਦੋਂ ਸ਼ਾਮ ਨੂੰ ਆਪਣੇ ਚੁੱਲ੍ਹੇ ਚੌਕੇ ਤੋਂ ਬਹਿਨੀਆਂ ਹੋਇਆ ਕਰਨੀਆਂ ਸਰ ਉਹਨਾਂ ਪਾਰਕਾਂ ਦੇ ਵਿੱਚ ਆ ਕੇ ਬੱਚਿਆਂ ਦੇ ਨਾਲ ਸਰ ਆਪਣੀਆਂ ਧੀਆਂ ਦੇ ਨਾਲ ਪੁੱਤਾਂ ਦੇ ਨਾਲ ਸਰ ਜਦੋਂ ਉੱਥੇ ਆ ਕੇ ਉਹ ਸੈਰ ਕਰਿਆ ਕਰਨ